ਨੌਤਰਾਣੀ ਫਾਟਕ ਨਜ਼ਦੀਕੀ ਗੋਬਿੰਦ ਨਗਰ, ਗਾਂਧੀ ਨਗਰ ਦੇ ਨੇੜੇ ਤਾਰਾ ਕਨਵੈਂਟ ਸਕੂਲ ਮਲੇਰਕੋਟਲਾ ਵਿਖੇ ਨਗਰ ਕੌਂਸਲਰ ਵੱਲੋਂ ਹੱਡਾ ਰੋੜੀ ਲਗਾਉਣ ਨਾਲ ਇਲਾਕੇ ਦੇ ਲੋਕ ਜੂਝ ਰਹੇ ਨਰਕ ਭਰੀ ਜ਼ਿੰਦਗੀ। ਜ਼ਿਲ੍ਹਾ ਪ੍ਰਸ਼ਾਸਨ, ਨਗਰ ਕੌਂਸਲਰ ਦੇ ਅਧਿਕਾਰੀਆਂ ਸਮੇਤ ਪ੍ਰਦੂਸ਼ਣ ਬੋਰਡ ਨੂੰ ਦਿੱਤੀਆਂ ਦਰਖਾਸਤਾਂ ਤੇ ਕੋਈ ਕਾਰਵਾਈ ਨਾ ਹੋਣ ਤੇ ਅੱਜ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਧਰਨਾ ਦੇ ਕੇ ਨਗਰ ਕੌਂਸਲਰ ਤੇ ਵਿਧਾਇਕ ਦੇ ਖਿਲਾਫ ਡਟ ਕੇ ਕੀਤੀ ਨਾਅਰੇਬਾਜ਼ੀ ਤੇ ਕਾਰਜ ਸਾਧਕ ਅਫਸਰ ਵੱਲੋਂ ਕੰਮ ਟਪਾਉਣ ਵਾਅਦੇ ਤੋਂ ਭੜਕ ਕੇ ਇਲਾਕਾ ਨਿਵਾਸੀਆਂ ਨੇ 4 ਅਗਸਤ ਤੱਕ ਦਾ ਦਿੱਤਾ ਸਮਾਂ। ਜੇ ਹੱਡਾ ਰੋੜੀ ਨਾ ਚੁੱਕੀ ਤਾਂ ਖੁਦ ਕਰਨਗੇ ਮੁਰਦਾ ਜਾਨਵਰ ਨਾ ਸੁੱਟਣ ਦਾ ਹੱਲ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਬੇਈਮਾਨ ਮੈਂ ਇਸ ਕਰਕੇ ਕਹਿਣਾ ਕਿ ਜਦੋਂ ਸਮਾਂ ਆਉਂਦਾ ਹੈ, ਇਹਨਾਂ ਲਾਰੇਬਾਜ਼ਾਂ ਨੂੰ, ਇਹਨਾਂ ਧੋਖੇਬਾਜ਼ਾਂ ਨੂੰ ਖੂੰਜੇ ਲਾਉਣ ਦਾ, ਉਦੋਂ ਇੱਕ ਹਫ਼ਤੇ ਦੇ ਅੰਦਰ ਉਹ ਆਉਂਦੇ ਨੇ।
ਇਸ ਏਰੀਏ ਤੋਂ ਹੱਡਾ ਰੋੜੀ ਦੂਰ ਹਟਾਓ। ਹੱਡਾ ਰੋੜੀ ਚੁਕਾਓ, ਪਰਿਵਾਰ ਬਚਾਓ। ਹੱਡਾ ਰੋੜੀ ਚੁਕਾਓ, ਪਰਿਵਾਰ ਬਚਾਓ। ਹੱਡਾ ਰੋੜੀ ਦੀ ਭੈੜੀ ਬਦਬੂ ਕਾਰਨ ਫੈਲ ਰਿਹਾ ਪ੍ਰਦੂਸ਼ਣ ਬੰਦ ਕਰੋ, ਬੰਦ ਕਰੋ। ਪ੍ਰਦੂਸ਼ਣ ਕਾਰਨ ਬਿਮਾਰ ਹੁੰਦੇ ਬੱਚਿਆਂ ਦਾ ਕੌਣ ਜ਼ਿੰਮੇਵਾਰ? ਇਹ ਸਰਕਾਰ, ਇਹ ਸਰਕਾਰ। ਪ੍ਰਦੂਸ਼ਣ ਕਾਰਨ ਬਿਮਾਰ ਹੁੰਦੇ ਬੱਚਿਆਂ ਦਾ ਕੌਣ ਜ਼ਿੰਮੇਵਾਰ? ਇਹ ਸਰਕਾਰ, ਇਹ ਸਰਕਾਰ। ਜਮੀਲੁਰ ਰਹਿਮਾਨ ਮੁਰਦਾਬਾਦ। ਹਲਕਾ ਵਿਧਾਇਕ ਜਮੀਲੁਰ ਰਹਿਮਾਨ ਮੁਰਦਾਬਾਦ। ਆਪਣੀ ਛਤਰ ਛਾਇਆ 'ਚ ਹੱਡਾ ਰੋੜੀ ਚਲਾਉਂਦਾ ਮੁਰਦਾਬਾਦ। ਮਰੇ ਹੋਏ ਡੰਗਰਾਂ ਦਾ ਹੱਡ ਖਾਂਦਾ ਮੁਰਦਾਬਾਦ। ਹਲਕਾ ਵਿਧਾਇਕ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ।
ਇਹ ਡੀਸੀ ਦਫ਼ਤਰ ਦੇ ਸਾਹਮਣੇ ਰੋਸ ਪ੍ਰਦਰਸ਼ਨ ਕਰਨ ਆਏ ਹੋ, ਕਿਉਂਕਿ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਤੁਹਾਡੇ ਵੱਲੋਂ ਬਹੁਤ ਚਿੱਠੀ ਪੱਤਰ ਲਿਖੇ ਗਏ, ਪਰ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਲਈ ਕੋਈ ਧਰਨਾ ਲਾਉਣਾ ਤੁਹਾਡਾ ਸੌਖ ਨਹੀਂ, ਪਰ ਜਦੋਂ ਮਜ਼ਦੂਰਾਂ ਦੀ ਗੱਲ ਨਾ ਸੁਣੀ ਜਾਵੇ ਤਾਂ ਮਜਬੂਰੀ ਬਸ ਸਾਨੂੰ ਸੰਘਰਸ਼ ਕਰਨਾ ਪੈਂਦਾ। ਇਸ ਲਈ ਇੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਇੱਥੋਂ ਦੀ ਨਗਰ ਕੌਂਸਲ ਨੂੰ ਚਾਹੀਦਾ ਸੀ ਵੀ ਉਹ ਮੁਹੱਲਾ ਨਿਵਾਸੀਆਂ ਦੀ ਗੱਲ ਸੁਣਦੇ ਔਰ ਇਹਦਾ ਕਿਤੇ ਹੋਰ ਪ੍ਰਬੰਧ।
ਮੈਂ ਬੇਨਤੀ ਕਰੂੰਗਾ ਰਣਜੀਤ ਸਿੰਘ ਜੀ ਰਾਲਵਾਂ, ਰਣਜੀਤ ਸਿੰਘ ਜੀ ਰਾਲਵਾਂ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਉਹ ਵੀ ਆਪਦੇ ਵਿਚਾਰ ਰੱਖਣ। ਰਣਜੀਤ ਸਿੰਘ ਜੀ ਰਾਲਵਾਂ।
ਮਹੱਲਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿਹੜੇ ਸਾਥੀ ਉਰੇ ਗੋਡਾ ਨਵਾਉਣ ਆਏ ਆ ਆਪਾਂ, ਜਮੀਲੁਰ ਰਹਿਮਾਨ ਜੀ ਦੇ ਫੁੱਫੜ ਜੀ ਚੜ੍ਹਾਈ ਕਰ ਗਏ, ਕਿਰਪਾ ਕਰਕੇ ਸਾਰੇ ਦਰੀਆਂ ਤੇ ਆ ਕੇ ਬੈਠ ਜਾਓ, ਜਿੱਥੇ ਵੀ ਜਗ੍ਹਾ ਮਿਲਦੀ ਹੈ ਪਰਲੇ ਪਾਸੇ। ਇੱਧਰ ਮਗਰ ਨਾ ਮੇਰੇ ਖੜੋ, ਜੇ ਖੜਨਾ ਤਾਂ ਉੱਧਰਲੇ ਪਾਸੇ ਖੜ ਜਾਓ। ਇੱਥੋਂ ਦੇ ਪ੍ਰਸ਼ਾਸਨ ਨੇ, ਮਿਊਨਿਸਪੈਲਿਟੀ ਨੇ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਚੱਕ ਕੇ ਲਿਆ ਕੇ ਹੱਡਾ ਰੋੜੀ ਉਹ ਸਾਡੇ ਨੌ ਧਰਾਣੀ ਫਾਟਕਾਂ ਦੇ ਨਜ਼ਦੀਕ ਲਗਾਤੀ। ਹੁਣ ਉਸ ਹੱਡਾ ਰੋੜੀ ਚੋਂ ਭੈੜੀ ਬਦਬੂ ਦੇ ਕਾਰਨ ਗਾਂਧੀ ਨਗਰ, ਗੋਬਿੰਦ ਨਗਰ ਤੇ ਉਦਯੋਗਿਕ ਖੇਤਰ ਜਿਹੜਾ ਉੱਧਰਲਾ ਸਾਰਾ ਇੰਡਸਟਰੀ ਏਰੀਆ, ਉਹਦੇ ਮਜ਼ਦੂਰ ਮਾਲਕ ਸਾਰੇ ਬੁਰੀ ਤਰ੍ਹਾਂ ਪਰੇਸ਼ਾਨ ਨੇ। ਉਹ ਭੈੜੀ ਬਦਬੂ ਦੇ ਨਾਲ ਸਾਡੇ ਬੱਚੇ ਬਿਮਾਰ ਹੋ ਰਹੇ ਨੇ, ਸਾਡੇ ਬਜ਼ੁਰਗ ਬਿਮਾਰ ਹੋ ਰਹੇ ਨੇਗੇ ਔਰ ਬਹੁਤ ਹੀ ਸਾਨੂੰ ਰਹਿਣਾ ਉੱਥੇ ਮਤਲਬ ਦੁੱਭਰ ਹੋਇਆ ਪਿਆ। ਅਸੀਂ ਇੱਥੋਂ ਦੇ ਮਾਨਯੋਗ ਡੀਸੀ ਸਾਹਿਬ ਜੀ ਨੂੰ ਵੀ ਮਿਲ ਕੇ ਗਏ ਤੇ ਡੈਪੂਟੇਸ਼ਨ ਦੇ ਤੌਰ ਤੇ ਇਹਨਾਂ ਨੇ ਵੀ ਭਰੋਸਾ ਦਿਵਾਇਆ ਸੀਗਾ ਕਿ ਅਸੀਂ ਜਲਦੀ ਇਸ ਮਾਮਲੇ ਦਾ ਨਿਪਟਾਰਾ ਕਰਾਂਗੇ। ਜੋ ਇੰਡਸਟਰੀ ਮਾਲਕ ਨੇ ਉਹ ਵੀ ਮਿਲ ਕੇ ਗਏ ਨੇ, ਉਹਨਾਂ ਨੂੰ ਵੀ ਇਹਨਾਂ ਨੇ ਭਰੋਸਾ ਦਿਵਾਇਆ। ਔਰ ਹਲਕਾ ਵਿਧਾਇਕ ਨੇ ਮੁਹੰਮਦ ਜਮੀਲੁਰ ਰਹਿਮਾਨ ਜੀ, ਉਹਨਾਂ ਨੂੰ ਵੀ ਅਸੀਂ ਲਿਖਤੀ ਪੱਤਰ ਦੇ ਕੇ ਗਏ। ਉਹਨਾਂ ਨੇ ਵੀ ਹਰਾ ਪੈਨ ਜੋ ਲੋਕਾਂ ਨੇ ਲੈ ਕੇ ਦਿੱਤਾ, ਉਹਦੇ ਨਾਲ ਵੀ ਲਿਖਿਆ ਕਿ ਨੈਸੈਸਰੀ ਐਕਸ਼ਨ ਮੈਡਮ ਨੂੰ ਲਿਖਿਆ ਉਹਨਾਂ ਨੇ, ਪਰ ਕੋਈ ਕਾਰਵਾਈ ਨਹੀਂ ਹੋਈ। ਅਸੀਂ ਮੀਤ ਹੇਅਰ ਜੀ ਜਿਹੜੇ ਇੱਥੋਂ ਲੋਕ ਸਭਾ ਦੀ ਚੋਣ ਜਿੱਤੇ ਨੇ, ਉਹਨਾਂ ਦੀ ਚੋਣ ਦੇ ਦੌਰਾਨ ਜੋ ਜਮੀਲੁਰ ਰਹਿਮਾਨ ਜੀ ਦੇ ਮੈਡਮ ਸਾਡੇ ਮੁਹੱਲੇ ਦੇ ਵਿੱਚ ਆਏ, ਅਸੀਂ ਉਹਨਾਂ ਨੂੰ ਵੀ ਆਪਣਾ ਮਸਲਾ ਇਹ ਦੱਸਿਆ ਕਿ ਤੁਸੀਂ 2.5 ਸਾਲਾਂ 'ਚ ਇਹਨਾਂ ਦੋਨਾਂ ਮੁਹੱਲਿਆਂ ਦਾ ਇੱਕ ਫੁੱਟੀ ਕੌਡੀ ਦਾ ਵਿਕਾਸ ਨਹੀਂ ਕੀਤਾ। ਨਾ ਉੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਨਾ ਉੱਥੇ ਕੋਈ ਗਲੀਆਂ ਨਾਲੀਆਂ ਪੱਕੀਆਂ ਨੇ, ਨਾ ਉੱਥੇ ਕੋਈ ਸੀਵਰੇਜ ਦਾ ਪ੍ਰਬੰਧ ਹੈ, ਨਾ ਉੱਥੇ ਕੋਈ ਰਸਤਾ। ਮੀਂਹ ਪੈ ਜੇ ਤਾਂ ਉੱਥੇ ਸਕੂਟਰ ਤਾਂ ਸਕੂਟਰ, ਗੱਡੀ ਵੀ, ਕਾਰ 'ਚ ਵੀ ਨਹੀਂ ਲੰਘ ਸਕਦੇ, ਪੈਦਲ ਦਾ ਤਾਂ ਬਹੁਤ ਬੁਰਾ ਹਾਲ ਹੈ। ਔਰ ਫਾਟਕ ਲੱਗਦੇ ਨੇ, ਫਾਟਕਾਂ ਤੇ ਲੋਕ ਬੇਹੋਸ਼ ਹੋ ਰਹੇ ਨੇ ਉਹ ਭੈੜੀ ਬਦਬੂ ਦੇ ਕਾਰਨ। 1400 ਦੇ ਕਰੀਬ ਬੱਚਾ ਤਾਰਾ ਕਨਵੈਂਟ 'ਚ ਪੜ੍ਹਦਾ ਹੈ, ਉੱਥੋਂ ਦੇ ਬੱਚੇ ਵੀ ਬਿਮਾਰ ਹੋ ਰਹੇ ਨੇਗੇ। ਔਰ ਜੋ ਇੰਡਸਟਰੀ ਏਰੀਏ ਦੇ ਵਿੱਚ ਮਜ਼ਦੂਰ ਕੰਮ ਕਰਦੇ ਨੇ, ਆਪਣੀਆਂ ਨੌਕਰੀਆਂ ਛੱਡਣ ਲਈ ਭੈੜੀ ਬਦਬੂ ਦੇ ਕਾਰਨ ਉੱਥੋਂ ਉਹ ਛੱਡਣ ਲਈ ਮਜਬੂਰ ਨੇ। ਇਸ ਕਰਕੇ ਅਸੀਂ ਐਮਐਲਏ ਸਾਹਿਬ ਨੂੰ ਵੀ ਬੇਨਤੀ ਕੀਤੀ, ਮੀਤ ਹੇਅਰ ਜੀ ਨੂੰ ਵੀ ਬੇਨਤੀ ਕੀਤੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਬੜੇ ਬੜੇ ਦਸਤਖਤ ਕਰਕੇ ਅਸੀਂ ਉਹ ਵੱਡੇ 200-300 ਵਰਕਰਾਂ ਨੇ ਤੇ ਮਹੱਲਾ ਨਿਵਾਸੀਆਂ ਨੇ ਦਸਤਖਤ ਕਰਕੇ ਅਸੀਂ ਉਹ ਚਿੱਠੀਆਂ ਉਹਨਾਂ ਨੂੰ ਵੀ ਪਾਈਆਂ, ਪਰ 4 ਮਹੀਨਿਆਂ 'ਚ ਸਾਡੀ ਕੋਈ ਲਾਰੇ ਲੱਪੇ ਤੋਂ ਸਿਵਾਏ ਸਾਨੂੰ ਕੁਝ ਨਹੀਂ ਮਿਲਿਆ। ਇਸੇ ਕਰਕੇ ਮਜਬੂਰੀ ਵਸ ਗੋਬਿੰਦ ਨਗਰ, ਗਾਂਧੀ ਨਗਰ ਤੇ ਉੱਥੋਂ ਦੇ ਜਿਹੜੀ ਲੇਬਰ ਹੈਗੀ ਫੈਕਟਰੀਆਂ 'ਚ ਕੰਮ ਕਰਦੀ, ਉਹਨਾਂ ਦੇ ਮਾਲਕ ਨੇਗੇ, ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਪਹਿਲਾਂ ਸੰਕੇਤਕ ਰੋਸ ਧਰਨਾ ਦੇ ਰਹੇ ਹਾਂ, ਕਿਉਂਕਿ ਅਸੀਂ ਬੇਨਤੀ ਕੀਤੀ ਆ ਲਿਖਤੀ ਤੌਰ ਤੇ ਵੀ ਕਿ ਉੱਥੇ ਜਿਹੜੇ ਹੱਡਾ ਰੋੜੀ 'ਚ ਜਿਹੜੇ ਜਾਨਵਰ ਕਾਂ ਵਗੈਰਾ ਜਾਂਦੇ ਆ, ਉਹ ਮਾਸ ਦੇ ਟੁਕੜੇ ਚੱਕ ਕੇ ਸਾਡੇ ਘਰਾਂ ਤੱਕ ਸਿੱਟ ਜਾਂਦੇ ਨੇਗੇ।
ਕੀ ਲੱਗਦਾ ਕੋਈ ਬੱਚੇ ਵੀ?
ਬੱਚੇ ਵੀ ਸਾਡੇ ਬਿਮਾਰ ਨੇ ਜੀ। ਤਿੰਨ ਤਿੰਨ ਸਾਡੇ ਉੱਥੇ ਲੇਡੀਜ਼ ਤੇ ਜੈਂਟਸ ਦੀ ਮੌਤਾਂ ਵੀ ਹੋ ਚੁੱਕੀਆਂ ਬਿਮਾਰੀ ਦੇ ਨਾਲ।
ਖੁੰਖਾਰ ਕੁੱਤੇ।
ਬੁਖਾਰ, ਖੁੰਖਾਰ ਕੁੱਤੇ ਨੇ ਜਿਹੜੇ ਉੱਥੇ, ਮਾਸਾਹਾਰੀ ਕੁੱਤੇ ਨੇ, ਕਿਸੇ ਵੀ ਸਮੇਂ ਕਿਸੇ ਦਾ ਜਾਨੀ ਨੁਕਸਾਨ ਕਰ ਸਕਦੇ ਨੇਗੇ। ਉਹ ਰਾਹਗੀਰਾਂ ਨੂੰ ਘੇਰਦੇ ਨੇ ਉੱਥੇ। ਅਸੀਂ ਇਹ ਬੇਨਤੀਆਂ ਲਿਖਤੀ ਤੌਰ ਤੇ ਕੀਤੀਆਂ ਨੇਗੀਆਂ। ਚੇਅਰਮੈਨ ਪੰਜਾਬ ਦੇ ਪੋਲੂਸ਼ਨ ਬੋਰਡ ਨੂੰ ਵੀ ਅਸੀਂ ਬਕਾਇਦਾ ਤੌਰ ਤੇ ਮੇਲਾਂ ਰਾਹੀਂ ਤੇ ਅਸੀਂ ਉਹਨਾਂ ਰਾਹੀਂ, ਡਾਕ ਰਾਹੀਂ ਵੀ ਚਿੱਠੀਆਂ ਭੇਜੀਆਂ ਨੇਗੀਆਂ। ਉਹਨਾਂ ਵੱਲੋਂ ਸਾਨੂੰ ਪਤਾ ਲੱਗਿਆ, ਸਾਡੇ ਕੋਲੇ ਕਾਪੀਆਂ ਆਈਆਂ ਨੇਗੀਆਂ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ। ਉਹਨਾਂ ਨੇ ਉਹ ਨੈਸੈਸਰੀ ਐਕਸ਼ਨ ਲਈ, ਜਲਦੀ ਕਾਰਵਾਈ ਕਰਨ ਲਈ ਉਹਨਾਂ ਨੇ ਵੀ ਹਦਾਇਤਾਂ ਕੀਤੀਆਂ ਨੇਗੀਆਂ, ਪਰ ਪ੍ਰਸ਼ਾਸਨ ਅਜੇ ਸੁੱਤਾ ਪਿਆ ਹੈ। ਇੱਥੋਂ ਦੇ ਈਓ ਸਾਹਿਬ ਸੁੱਤੇ ਪਏ ਨੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਅੱਜ ਇੱਥੇ ਰੋਸ ਧਰਨਾ ਦੇਣ ਆਏ ਹਾਂ। ਅਸੀਂ ਮਿਹਨਤੀ ਲੋਕ ਆਂ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਲੋਕ ਆਂ, ਔਰ ਅਸੀਂ ਚੇਤਾਵਨੀ ਵੀ ਦਿੱਤੀ ਹੈ ਪ੍ਰਸ਼ਾਸਨ ਨੂੰ ਕਿ ਜੇਕਰ ਤੁਰੰਤ ਉਸ ਮਸਲੇ ਦਾ ਹੱਲ ਨਾ ਕੀਤਾ ਤਾਂ ਅਸੀਂ ਸਿੱਧੇ ਤੌਰ ਤੇ ਸਿੱਧੀ ਕਾਰਵਾਈ ਕਰਾਂਗੇ, ਆਰ ਪਾਰ ਦੀ ਲੜਾਈ ਲੜਾਂਗੇ। ਜਿਹੜੇ ਲੋਕ ਉੱਥੇ, ਠੇਕਾ ਭਾਵੇਂ ਕਿਸੇ ਦਾ ਹੋਵੇ, ਠੇਕੇਦਾਰ ਨਾਲ ਸਾਡੀ ਕੋਈ ਲੜਾਈ ਨਹੀਂ, ਪਰ ਅਸੀਂ ਮਹੱਲੇ ਦੇ ਵਿੱਚ ਮਰੇ ਹੋਏ ਪਸ਼ੂ ਨਹੀਂ ਸੁੱਟਣ ਦਿਆਂਗੇ। ਸਾਨੂੰ ਕੋਈ ਵੀ ਕੁਰਬਾਨੀ ਕਰੇ, ਅਸੀਂ ਉੱਥੇ ਘੇਰਾਂਗੇ। ਇਹ ਸਾਰੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਏਗੀ, ਇਹ ਸਾਡੀ ਬੇਨਤੀ ਹੈ।
ਜਿਹੜਾ ਇਹ ਹੱਡਾ ਰੋੜੀ ਬਣਾਇਆ ਗਿਆ, ਕਿੰਨੀ ਦੇਰ ਤੋਂ ਬਣਿਆ? ਕੀ ਪਹਿਲਾਂ ਦਾ ਬਣਿਆ ਹੋਇਆ ਜਾਂ ਹੁਣ?
ਪਹਿਲਾਂ ਦਾ ਨਹੀਂ ਬਣਿਆ ਜੀ, ਪਹਿਲਾਂ ਪਤਾ ਨਹੀਂ ਕਿੱਥੇ ਹੁੰਦੇ ਸੀ ਜਦੋਂ ਮਹੱਲਾ ਵਸਿਆ ਨਹੀਂ ਸੀ।
ਕਿੰਨੀ ਦੇਰ ਤੋਂ?
ਉਹ ਇਹਨੂੰ ਤਾਂ ਹੁਣ 4 ਕੁ ਮਹੀਨੇ ਹੋਏ ਨੇ, ਪਤਾ ਨਹੀਂ ਕਿੱਥੋਂ ਚੱਕ ਕੇ ਲਿਆ ਕੇ ਉੱਥੇ ਧਰਤਾ।
ਜਦੋਂ ਇਹ ਬਣਿਆ ਸੀ, ਤੁਸੀਂ ਉਸ ਟਾਈਮ ਵਿਰੋਧ
ਗੱਲ ਇਸ ਤਰ੍ਹਾਂ ਹੈ ਵੀ ਜਿਹੜੀ ਇਹ ਹੱਡਾ ਰੋੜੀ ਸੀ, ਪਹਿਲਾਂ ਸਾਡੀ 20 ਸਾਲ ਤੋਂ ਪਿੱਛੇ ਚੱਲ ਰਹੀ ਸੀ ਸਾਡੀ ਜਗ੍ਹਾ ਦੇ ਵਿੱਚ, ਜਿਹੜੀ ਐਸਟੀਪੀ ਕੋਲ ਜਗ੍ਹਾ, ਤਾਰਾ ਸਕੂਲ ਦੇ ਨੇੜੇ। ਉੱਥੇ ਸਕੂਲ ਦੇ ਬਹੁਤ ਨਜ਼ਦੀਕ ਹੋਣ ਕਰਕੇ ਡੀਸੀ ਮਾਨ ਕੋਲ ਉਹਨਾਂ ਦਾ ਐਮਐਲਏ ਸਾਹਿਬ ਵੱਲੋਂ ਤੇ ਬੱਚਿਆਂ ਵੱਲੋਂ, ਬੱਚੇ ਦੇ ਮਾਪਿਆਂ ਵੱਲੋਂ ਆਇਆ ਸੀ ਵੀ ਇੱਥੋਂ ਇਹਨੂੰ ਸ਼ਿਫਟ ਕਰਾਇਆ ਜਾਵੇ। ਸਾਡੀ ਉਸ ਟਾਈਮ ਵੀ ਕੋਸ਼ਿਸ਼ ਹੈ ਵੀ ਕੋਈ ਬਾਹਰ ਜਗ੍ਹਾ ਮਿਲ ਜੇ, ਪਰ ਸਾਨੂੰ ਬਾਹਰ ਨਹੀਂ ਜਗ੍ਹਾ ਮਿਲ ਰਹੀ ਹੈਗੀ। ਹੁਣ ਅਸੀਂ ਨੈਕਸਟ ਵੀਕ ਅਸੀਂ ਨੇ ਮਤਾ ਰੱਖਣਾ ਹੈ ਹਾਊਸ ਦੀ ਮੀਟਿੰਗ ਦੇ ਵਿੱਚ, ਏਜੰਡੇ ਆਈਟਮ ਰੱਖ ਦਿੱਤੀ ਵੀ ਹੈ ਵੀ ਬਾਹਰ ਜਗ੍ਹਾ ਪਰਚੇਜ਼ ਕੀਤੀ ਜਾਵੇ। ਅਸੀਂ ਉਹਨੂੰ ਮਤਾ ਰਖਾ ਕੇ ਨੈਕਸਟ ਵੀਕ ਮੀਟਿੰਗ ਕਰਵਾਵਾਂਗੇ। ਹਾਊਸ ਦੀ ਮੀਟਿੰਗ ਤੋਂ ਬਾਅਦ ਸਰਕਾਰ ਨੂੰ ਭੇਜਾਂਗੇ ਮਤਾ ਪਵਾ ਕੇ। ਜਦੋਂ ਵੀ ਅਪਰੂਵਲ ਉਸ ਦੀ ਆ ਜਾਂਦੀ ਹੈ ਸਰਕਾਰ ਵੱਲੋਂ, ਅਸੀਂ ਜਿਹੜੀ ਹੈਗੀ ਅਖਬਾਰਾਂ 'ਚ ਦੇ ਕੇ ਜਗ੍ਹਾ ਦੀ ਮੰਗ ਕਰਾਂਗੇ ਵੀ ਅਸੀਂ ਜਗ੍ਹਾ ਪਰਚੇਜ਼ ਕਰਨੀ ਹੈ। ਅਸੀਂ ਜਗ੍ਹਾ ਬਾਹਰ ਚੂਜ਼ ਕਰਕੇ, ਕਿਉਂਕਿ ਇੱਥੇ ਮਲੇਰਕੋਟਲੇ ਦੇ ਵਿੱਚ ਜਿਹੜੇ ਪਸ਼ੂਆਂ ਦੇ ਤਬੇਲੇ ਬਹੁਤ ਨੇ। ਅਸੀਂ ਹੋਰ ਵੀ ਨਗਰ ਕੌਂਸਲਾਂ ਦੇ ਵਿੱਚ ਮੈਂ ਰਹਿ ਕੇ ਆਇਆ, ਕਿਤੇ ਨਹੀਂ ਇੰਨੇ ਪਸ਼ੂ ਹੈਗੇ ਜਿੰਨੇ ਇੱਥੇ ਜ਼ਿਆਦਾ ਨੇ। ਇੱਥੇ ਦਿੱਕਤ ਇਹ ਆ ਰਹੀ ਹੈ। ਦੇਖੋ, ਜਿੱਥੇ ਪਸ਼ੂ ਹੈਗੇ ਨੇ, ਪਸ਼ੂਆਂ ਨੇ ਮਰਨਾ ਵੀ ਹੈ। ਜੇ ਨਹੀਂ ਚੱਕਾਂਗੇ ਤਾਂ ਹੋਰ ਪ੍ਰੋਬਲਮ ਆਏਗੀ। ਅਸੀਂ ਹੁਣ ਠੇਕਾ ਦਿੱਤਾ ਹੋਇਆ ਹੱਡਾ ਰੋੜੀ ਇਹਦਾ ਆਪਣਾ ਪਸ਼ੂ, ਮੁਰਦਾ ਪਸ਼ੂ ਜਾਨਵਰ ਚੱਕਣ ਦਾ। ਉਹ ਠੇਕੇਦਾਰ ਉਹਦਾ ਪ੍ਰੋਪਰ ਉਹ ਕਰ ਰਿਹਾ ਹੈ। ਅਸੀਂ ਉਹਨੂੰ ਵੀ ਅੱਜ ਉਹਨੂੰ ਬੁਲਾ ਕੇ ਕਿਹਾ ਵੀ ਭਾਈ ਇੱਥੋਂ ਇਹਨੂੰ ਜਿੰਨਾ ਵੀ ਜਲਦੀ ਹੋ ਸਕਦਾ ਉਹਨੂੰ ਡਿਸਪੋਜ਼ ਆਫ ਕੀਤਾ ਜਾਵੇ।
ਸਰ, ਕੀ ਆਸ਼ਵਾਸਨ ਦਿੱਤਾ, ਤੁਹਾਡੀ ਗੱਲਬਾਤ?
ਹਾਂ, ਮੈਂ ਇਹੀ ਦੱਸ ਰਿਹਾ ਤੁਹਾਨੂੰ ਵੀ ਨੈਕਸਟ ਵੀਕ ਅਸੀਂ ਜਿਹੜਾ ਹੈਗਾ ਮਤਾ ਪਵਾ ਰਹੇ ਹਾਊਸ ਦੀ ਮੀਟਿੰਗ ਦੇ ਵਿੱਚ, ਸਰਕਾਰ ਨੂੰ ਅਪਰੂਵਲ ਲਈ ਭੇਜ ਕੇ, ਉਸ ਤੋਂ ਬਾਅਦ ਜੋ ਸਾਨੂੰ ਅਪਰੂਵਲ ਆ ਗਈ।
ਕਿੰਨੇ ਕੁ ਮਹੀਨਿਆਂ ਦਾ ਪ੍ਰੋਸੈਸ ਹੈ?
ਇਹ ਇਸ ਤਰ੍ਹਾਂ ਜੀ, ਜਿਹੜੀ ਹੈਗੀ ਆ, ਜਾਏਗੀ ਸਾਡੀ ਪ੍ਰੋਸੀਡਿੰਗ ਮਤਾ ਪੈ ਕੇ, ਇਹ ਘੱਟੋ ਘੱਟ ਮੇਰੇ ਖਿਆਲ 15-20 ਦਿਨ ਤਾਂ ਉੱਥੋਂ ਸਾਨੂੰ ਸਰਕਾਰ ਤੋਂ ਮਨਜ਼ੂਰੀ ਆਉਣ ਨੂੰ ਲੱਗ ਜਾਂਦੀ ਹੈ। ਜੀ। ਫਿਰ ਉਸ ਤੋਂ ਬਾਅਦ ਅਸੀਂ ਅਖਬਾਰਾਂ ਦੇ ਵਿੱਚ ਐਡ ਦੇਵਾਂਗੇ ਜ਼ਮੀਨ ਖਰੀਦਣ ਵਾਸਤੇ।
ਈਓ ਸਾਹਿਬ, ਤੁਸੀਂ ਜੋ ਠੇਕਾ ਦਿੱਤਾ, ਉਹ ਜੀ ਐਗਰੀਮੈਂਟ ਹੋਇਆ ਕਿ ਠੇਕੇਦਾਰ ਆਪਣਾ ਪ੍ਰਬੰਧ ਆਪ ਕਰੇਗਾ।
ਹਾਂਜੀ।
ਤੁਸੀਂ ਪਹਿਲਾਂ ਵੀ ਕਈ ਵਾਰ ਵਾਅਦਾ ਕੀਤਾ ਕਿ ਠੇਕੇਦਾਰ ਪ੍ਰਬੰਧ ਕਰੇ।
ਬਿਲਕੁਲ ਜੀ।
ਠੇਕੇਦਾਰ ਕਿਉਂ ਨਹੀਂ ਕਰ ਰਹੇ? ਕਿ ਵੀ ਕੜੀ ਕੀ ਹੈ, ਕੀ
ਠੇਕੇਦਾਰ ਦੇ ਅਸੀਂ ਅੱਜ ਵੀ ਹੋਈ ਆ, ਅਸੀਂ ਪਹਿਲਾਂ ਉਹਨੂੰ ਬੁਲਾ ਕੇ ਦਫ਼ਤਰ ਮੀਟਿੰਗ ਕਰੀ ਹੈ।
ਠੇਕੇਦਾਰ ਨਾਲ?
ਹਾਂਜੀ, ਹਾਂ।
ਜਿਹੜਾ ਐਗਰੀਮੈਂਟ 'ਚ ਲਿਖਿਆ ਹੋਇਆ, ਫਿਰ ਕਿਉਂ ਨਹੀਂ ਕਰ ਰਹੇ?
ਬਿਲਕੁਲ, ਉਹਨੂੰ ਕੋਈ ਜਗ੍ਹਾ ਨਹੀਂ ਦੇ ਰਿਹਾ ਬਾਹਰ। ਉਹ ਕਹਿੰਦਾ ਮੇਰੀ ਦਿੱਕਤ ਹੈ, ਮੈਂ ਕਹਿੰਦਾ ਚੱਕਣਾ ਬੰਦ ਕਰ ਦਿੰਦਾ। ਜੇ ਦੇਖੋ, ਜੇ ਚੱਕਣੇ ਬੰਦ ਹੋ ਗਏ, ਉਹ ਆਪਣੀ ਸ਼ਹਿਰ ਦੇ ਵਿੱਚ ਪ੍ਰੋਬਲਮ।
ਸਰ, ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਕੱਲੇ ਮਲੇਰਕੋਟਲੇ ਦੇ ਉੱਤੇ ਜਾਂ ਮੁਰਦਾ ਜਾਨਵਰ ਨਹੀਂ ਆਉਂਦੇ, ਆਲੇ ਦੁਆਲੇ ਅਮਰਗੜ੍ਹ, ਅਹਿਮਦਗੜ੍ਹ, ਹੋਰ ਇਲਾਕੇ ਦੇ ਲਿਆ ਕੇ ਕਰਦੇ, ਇਹਦੇ ਬਾਰੇ ਕੀ ਕਹਿਣਾ?
ਮੈਂ ਪਹਿਲਾਂ ਬੇਨਤੀ ਕੀਤੀ ਹੈ, ਮੈਂ ਪੰਜਾਬ ਦੀਆਂ ਘੱਟੋ ਘੱਟ 24-25 ਨਗਰ ਕੌਂਸਲਾਂ 'ਚ ਕੰਮ ਕਰ ਲਿਆ। ਸਾਡੀਆਂ ਟਰਾਂਸਫਰਾਂ ਸਾਲ ਦੇ ਬਾਅਦ ਹੋਈ ਜਾਂਦੀਆਂ ਹੁੰਦੀਆਂ ਨੇ। ਤੇ ਉੱਥੇ ਕਿਸੇ ਵੀ ਸ਼ਹਿਰ ਦੇ ਵਿੱਚ ਇੰਨੇ ਪਸ਼ੂ ਨਹੀਂ ਹੈਗੇ ਜਿੰਨੇ ਇੱਥੇ ਨੇ। ਮੈਨੂੰ ਤਾਂ ਇਹ ਲੱਗਦਾ ਵੀ ਘੱਟੋ ਘੱਟ ਦੋ ਤਿੰਨ ਡਿਸਟ੍ਰਿਕਟਾਂ ਜਿੰਨੇ ਪਸ਼ੂ ਹੋਣਗੇ ਤੇ ਇਕੱਲੇ ਮਲੇਰਕੋਟਲੇ 'ਚ ਹੈਗੇ ਆ।
ਈਓ ਸਾਹਿਬ, ਈਓ ਸਾਹਿਬ, ਨਜਾਇਜ਼ ਤਬੇਲੇ ਬਣ ਰਹੇ ਪਸ਼ੂਆਂ ਦੇ, ਬਗੈਰ ਮਨਜ਼ੂਰੀ ਤੋਂ ਬਣ ਰਹੇ ਨੇ।
ਇਸ ਕਰਕੇ ਥੋੜ੍ਹੀ ਦਿੱਕਤ
ਉਹ ਜੇ ਤਬੇਲੇ ਬਣਨਗੇ ਤਾਂ ਇਹ ਪਸ਼ੂ ਵੀ ਮਰਨਗੇ, ਤਾਂ ਇਹ ਤਾਂ ਨਜਾਇਜ਼ ਤਬੇਲੇ ਪਰਮਿਸ਼ਨਾਂ ਹੋ ਰਹੀਆਂ ਨੇ।
ਜਿੱਥੇ ਵੀ ਸਾਡੇ ਧਿਆਨ ਦੇ ਵਿੱਚ ਆਉਂਦਾ ਕੋਈ ਤਬੇਲਾ ਬਣਦਾ, ਦੇਖੋ ਸਾਡੇ ਕੋਲ ਨਕਸ਼ਾ ਆਏਗਾ, ਨਕਸ਼ਾ ਉਹਦੀ ਪ੍ਰੋਪਰ ਜਿੰਨੇ ਪਸ਼ੂ ਰੱਖਣੇ ਨੇ ਉਹਦੇ ਹਿਸਾਬ ਨਾਲ ਜੇ ਉਹਦੀ ਕਪੈਸਿਟੀ ਹੋਏਗੀ ਤਾਂ ਅਸੀਂ ਪਰਮਿਸ਼ਨ।
ਸਰ, ਕੋਈ ਤੁਹਾਡੇ ਧਿਆਨ ਚ ਆਂਦਾ ਨਜਾਇਜ਼ ਹੈ, ਕੋਈ ਕਾਰਵਾਈ?
ਅਸੀਂ ਨੋਟਿਸ ਇਸ਼ੂ ਕਰਦੇ ਹਾਂ, ਕੋਰਟ 'ਚ ਦਿੰਦੇ ਹਾਂ। ਜੀ। ਸੈਕਿੰਡ, ਉਹਦਾ ਜਿਹੜਾ ਕੋਈ ਅਸੀਂ ਅੱਜ ਕੱਲ੍ਹ ਤੋਂ ਕਾਰਵਾਈ ਸ਼ੁਰੂ ਕੀਤੀ ਹੋਈ ਹੈ ਜੀ।
ਨਹੀਂ, ਹੁਣ ਵੀ ਬਣ ਰਹੇ ਮਾਨਾਪੁਰ, ਇਮਾਮਗੜ੍ਹ ਰੋਡ ਦੇ ਮਾਮਾ
ਸੀਵਰ ਕਨੈਕਸ਼ਨ ਜਿਨ੍ਹਾਂ ਨੇ ਲਏ ਹੋਏ ਹਨ ਆਥੋਰਾਈਜ਼, ਅਸੀਂ ਉਹ ਕੱਟਣੇ ਸ਼ੁਰੂ ਕੀਤੇ ਹੋਏ ਨੇ।
ਤੇ ਸਰ, ਕਿੰਨੀ ਕੁ ਦੇਰ 'ਚ ਇਹਨਾਂ ਦਾ ਮਸਲਾ ਹੱਲ ਹੋ ਜਾਏਗਾ?
ਦੇਖੋ, ਮੈਂ ਉਹੀ ਬੇਨਤੀ ਕਰ ਰਿਹਾ ਵੀ ਸਾਨੂੰ ਘੱਟੋ ਘੱਟ ਜਿਵੇਂ ਹੁਣ ਸਰਕਾਰ ਕੋਲੇ ਜਾਏਗੀ ਅਪਰੂਵਲ ਲਈ, ਉਹ ਤੋਂ ਅਪਰੂਵਲ ਹੋ ਕੇ ਆਏਗਾ, ਫਿਰ ਅਸੀਂ ਅਖਬਾਰਾਂ 'ਚ ਦੇਵਾਂਗੇ ਜਗ੍ਹਾ ਖਰੀਦ ਕਰਨ ਲਈ। ਇਹ ਹੈਗਾ।
ਹਾਂਜੀ, ਏਡੀਸੀ ਸਾਹਿਬ ਤੁਹਾਨੂੰ ਹੁਣ ਮੰਗ ਪੱਤਰ ਦੇ ਗਏ ਨੇ ਹੱਡਾ ਰੋੜੀ ਨੂੰ ਲੈ ਕੇ।
ਹਾਂਜੀ।
ਇਹਦੇ ਸੰਬੰਧੀ ਕੀ ਕਾਰਵਾਈ ਹੋ ਰਹੀ ਹੈ?
ਇਹ ਜੀ ਦੇਖੋ, ਹੱਡਾ ਰੋੜੀ ਚੁਕਾਊ ਪਰਿਵਾਰ ਬਚਾਓ ਕਮੇਟੀ, ਨੇੜੇ ਨੌਦਰਾਣੀ ਫਾਟਕ ਮਲੇਰਕੋਟਲਾ, ਇਹਨਾਂ ਵੱਲੋਂ ਆਈ ਹੈ ਜੀ ਮੰਗ ਕਿ ਇੱਥੇ ਜਿਹੜੇ ਹੈਗਾ ਇੱਕ ਤਾਂ ਸਕੂਲ ਨੇੜੇ ਹੈ, ਇੱਕ ਉੱਥੇ ਜਿਹੜੀ ਵਸੋਂ ਹੈ ਉਹ ਜ਼ਿਆਦਾ ਹੋ ਗਈ ਜਿੱਥੇ ਹੱਡਾ ਰੋੜੀ ਚੱਲਦੀ ਪਈ ਹੈ, ਤੇ ਇਹਨਾਂ ਨੇ ਇਹੀ ਡਿਮਾਂਡ ਕੀਤੀ ਹੈ ਕਿ ਇਹਨੂੰ ਉੱਥੋਂ ਸ਼ਿਫਟ ਕੀਤਾ ਜਾਵੇ ਕਿ ਬੱਚਿਆਂ ਦਾ ਤੇ ਪ੍ਰਭਾਵ ਪੈਂਦਾ, ਸਕੂਲ ਨੇੜੇ ਹੈ, ਬਾਕੀ ਸਾਰੇ ਮੁਹੱਲੇ 'ਚ ਬਦਬੂ ਫੈਲਦੀ ਹੈ। ਤੇ ਜੀ ਇਹਦੇ ਬਾਰੇ ਅਸੀਂ ਬਣਦੀ ਕਾਰਵਾਈ ਜਿਹੜੀ ਹੈਗੀ ਹੈ ਜਿਸ ਕੁਆਟਰ ਤੇ ਵੀ ਕਰਨੀ ਹੋਈ, ਅਸੀਂ ਜਲਦੀ ਐਕਸ਼ਨ ਲਵਾਂਗੇ।
ਸਰ, ਇਹ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਦਾ ਸੁਨੇਹਾ ਹੈ ਕਿ ਅਗਰ ਕੋਈ ਕੰਪਲੇਂਟ ਆਉਂਦੀ ਹੈ ਤਾਂ ਉਸ ਨੂੰ ਤੁਰੰਤ ਹੱਲ ਕੀਤਾ ਜਾਵੇ। ਇਹ ਕੰਪਲੇਂਟਾਂ ਕਿ ਤਕਰੀਬਨ 4 ਮਹੀਨੇ ਤੋਂ ਤੁਹਾਡੇ ਕੋਲੇ ਆਲਾ ਅਫਸਰਾਂ ਈਓ ਕੋਲ ਜਾ ਰਹੀਆਂ ਨੇ, ਇਹਦਾ ਹੱਲ ਕਿਉਂ ਨਹੀਂ ਹੋ ਰਿਹਾ?
ਨਹੀਂ, ਦੇਖੋ ਜੀ, ਇਹ ਨਾ ਕੰਪਲੇਂਟ ਇੱਕ ਤਾਂ ਹੁੰਦੀ ਹੈ ਮੌਕੇ 'ਤੇ ਹੀ, ਕਈ ਵਾਰੀ ਹੁੰਦੀ ਹੈ ਕਿ ਨਾਲ ਦੀ ਨਾਲ ਹੋਣ ਵਾਲੀ ਹੁੰਦੀ ਹੈ। ਕਈ ਚੀਜ਼ਾਂ ਹੁੰਦੀਆਂ ਜਿਨ੍ਹਾਂ 'ਚ ਮਤੇ ਪੈਣੇ ਹੁੰਦੇ ਆ ਅਤੇ ਉਸ ਤੋਂ ਬਾਅਦ ਕਈ ਵਾਰੀ ਰੈਵਨਿਊ ਰਿਕਾਰਡ ਦੇਖਣਾ ਹੁੰਦਾ, ਕਈ ਕਈ ਹੁੰਦੀਆਂ ਨੇ ਸਟੇਟ ਲੈਵਲ ਦੀਆਂ ਤੱਕ ਜਾਣੀਆਂ ਹੁੰਦੀਆਂ। ਇਸ ਕਰਕੇ ਇਹ ਕੋਸ਼ਿਸ਼ ਤਾਂ ਸਾਡੀ ਇਹੀ ਹੁੰਦੀ ਹੈ ਕਿ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਵੇ, ਪਰ ਕਈਆਂ ਦੇ ਕਈ ਮਹਿਕਮੇ ਵੀ ਕਈ ਇਨਵੋਲਵ ਹੁੰਦੇ ਆ, ਇਸ ਕਰਕੇ ਕਈਆਂ 'ਚ ਟਾਈਮ ਲੱਗ ਜਾਂਦਾ।